ਕੀ ਆ? ਮਿੱਟੀ ਦਾ ਗੁੱਡਾ ਬਣਾ ਲੈਣਾ, ਉਹਦੇ ਹਾਰ ਸ਼ਿੰਗਾਰ ਕਰਨੇ, ਕੱਪੜੇ ਪਾਉਣੇ, ਝੂਠਾ ਖਵਾਉਣਾ, ਨਲਾਉਣਾ, ਗੀਤ ਗਾਉਣਾ। ਬਾਬਾ ਮਿੱਟੀ ਦਾ ਬਣਾਨੀ ਆ, ਉਹਦੇ ਝੱਗਾ ਮੈਂ ਪਾਨੀ ਆ, ਉੱਤੇ ਦੇਨੀ ਆ ਖੇਸੀ, ਸੌਂ ਜਾ ਮਿੱਟੀ ਦੇ ਬਾਬਿਆ ਵੇ ਤੇਰਾ ਪਿਓ ਪਰਦੇਸੀ। ਇਹ ਅਸਲੀ ਸ਼ਬਦ ਨੇ ਬਾਬੇ ਦੇ। ਹੁਣ ਗਾਇਕਾਂ ਨੇ ਵੱਧ ਘੱਟ ਕਰਕੇ ਗਾਉਣ ਦੇ ਲਈ ਸਿੱਧੇ ਕਰ ਲਏ। ਬਾਬਾ ਮਿੱਟੀ ਦਾ ਬਣਾਨੀ ਆ, ਉਹਦੇ ਝੱਗਾ ਮੈਂ ਪਾਨੀ ਆ, ਉੱਤੇ ਦੇਨੀ ਆ ਖੇਸੀ, ਸੌਂ ਜਾ ਮਿੱਟੀ ਦੇ ਬਾਬਿਆ ਵੇ ਤੇਰਾ
ਪਿਓ ਪਰਦੇਸੀ।
ਫੇਰ ਕਹਿਣਾ ਬਾਬਾ ਮਿੱਟੀ ਦਾ ਹੀ ਬੋਲਦਾ ਹੀ ਨਹੀਂ, ਮਿੱਟੀ ਦਾ ਭਲਾ ਕੀ ਬੋਲੇ? ਬਾਬਾ ਮਿੱਟੀ ਦਾ ਬੋਲਦਾ ਹੀ ਨਹੀਂ, ਚਾਲਦਾ ਹੀ ਨਹੀਂ, ਨਹੀਂਓ ਭਰਦਾ ਹੰਗਾਰਾ, ਨਲਾਉਣ ਲੱਗੀ ਦਾ ਖੁਰ ਗਿਆ ਨਹੀਂ ਮੇਰਾ ਮਿੱਟੀ ਦਾ ਬਾਬਾ। ਕੱਚੀ ਮਿੱਟੀ ਨੇ ਤਾਂ ਖੁਰਨਾ ਹੀ ਆ। ਸੋ ਜਿਹੜੀਆਂ ਭੈਣਾਂ ਦੇ ਔਲਾਦ ਨਹੀਂ ਸੀ ਹੁੰਦੀ, ਇਹ ਉਹ ਗਾਇਆ ਕਰਦੀਆਂ ਸੀਗੀਆਂ। ਮਹਾਰਾਜ ਦੇ ਚਾਰ ਆਪਣੇ ਪੁੱਤਰ ਤੇ ਚਾਰ ਪਾਲਤ ਨੇ। ਬਾਬਾ ਅਜੀਤ ਸਿੰਘ ਇੱਕ ਪਾਲਤ ਹੋ ਰਿਹਾ, ਜਿਹੜਾ ਮਾਤਾ ਸੁੰਦਰ ਕੌਰ ਜੀ ਤੋਂ ਬੇਮੁਖ ਹੋ ਗਿਆ ਸੀ, ਇੱਕ ਬਾਬਾ ਚਰਨਦਾਸ ਹੋਇਆ ਏ, ਇੱਕ ਪੰਜਾਬ ਸਿੰਘ ਤੇ ਇੱਕ ਜੋਰਾਵਰ ਸਿੰਘ। ਖੈਰ ਇਹ ਗਾਥਾ ਲੰਮੀ ਹੋ ਜਾਣੀ ਆ। ਸੋ ਮੈਂ ਬੇਨਤੀ ਕਰਾਂ ਵੀ ਆਖਰਕਾਰ ਸਾਹਿਬਜ਼ਾਦਿਆਂ ਨੂੰ 13 ਪੋਹ ਥਾ ਮੰਗਲਵਾਰ ਮੱਚਿਓ ਸ਼ਹਿਰ ਮੇ ਹਾਹਾਕਾਰ। 13 ਪੋਹ ਦੇ ਦਿਨ ਸ਼ਹੀਦ ਕਰਕੇ ਮਾਤਾ ਦੇ ਪੋਤਿਆਂ ਨੂੰ ਹੰਸਲਾ ਨਦੀ ਦੇ ਝਾੜਾਂ 'ਚ ਸੁਟਵਾ ਦਿੱਤਾ। ਬਿਵਾਨਗੜ੍ਹ ਗੁਰਦੁਆਰਾ ਦੀਵਾਨ ਟੋਡਰਮਲ ਹਾਲ ਦੇ ਮਗਰ ਬਣਿਆ ਹੋਇਆ ਉੱਥੇ। ਤੇ ਸਾਧ ਸੰਗਤ ਜੀ, ਤੇ ਜਦੋਂ ਦੀਵਾਨ ਟੋਡਰਮਲ ਜੀ ਜਦੋਂ ਤੱਕ ਸਰਹੰਦ 'ਚ ਪਹੁੰਚੇ, ਭਾਣਾ ਵਰਤ ਚੁੱਕਿਆ ਸੀ। ਹੁਣ ਧਿਆਨ ਦਿਓ, ਟੋਡਰਮਲ ਕੌਣ ਆ, ਇਹਨੇ ਕਿਉਂ ਸੰਸਕਾਰ ਕੀਤਾ? ਇਹਨੇ ਆਪਣੇ ਦੋ ਬੰਦੇ ਦੇਹਾਂ ਕੋਲ ਖੜਾਏ ਵੀ ਕੋਈ ਜੀਵ ਜੰਤੂ ਪੰਛੀ ਦੇਹਾਂ ਨੂੰ ਨੁਕਸਾਨ ਨਾ ਪਹੁੰਚਾਵੇ, ਤੇ ਆਪ ਭੱਜਿਆ ਭੱਜਿਆ ਮਾਤਾ ਕੋਲ ਗਿਆ। ਇਹ ਦੀਵਾਨ ਸੀ ਅਹਿਲਕਾਰ, ਇੰਨੀ ਕੁ ਪਾਵਰ ਰੱਖਦਾ ਸੀ, ਪਰ ਉਸ